ਇੱਕ ਪੁਲਿਸ ਐਨਕਾਊਂਟਰ ਹੋਇਆ ਤੇ ਚਾਰ ਲੋਕਾਂ ਨੂੰ ਪੁਲਿਸ ਅਰੈਸਟ ਕੀਤਾ, ਜਿਹਨਾਂ ਨੂੰ ਫਿਰੌਤੀ ਮੰਗੀ ਸੀ। ਉਹਨਾਂ ਵਿੱਚੋਂ ਦੋ ਬੰਦੇ ਇੰਜਰ ਹੋਏ ਨੇ। ਸਾਡਾ ਐਸਐਸਪੀ ਬਟਾਲਾ ਮੌਜੂਦ ਨੇ, ਗੱਲ ਕਰਾਂ। ਸਰ, ਕੀ ਸਾਰੀ ਘਟਨਾ ਹੋਈ ਜੀ?
ਇਹ ਇੱਕੀ ਤਾਰੀਖ ਦੀ ਅ, ਵਾਰਦਾਤ ਹੈ। ਉਦੋਂ ਇੱਕ ਵੈਲ ਨੋਨ ਇੱਕ ਬਿਜ਼ਨਸਮੈਨ ਹੈਗਾ, ਤਾਂ ਉਹਨੂੰ ਪਹਿਲਾਂ ਫਿਰੌਤੀ ਦੀ ਕਾਲਸ ਆਉਂਦੀਆਂ ਸੀਗੀਆਂ। ਉਸ ਤੋਂ ਬਾਅਦ ਇੱਕੀ ਤਾਰੀਖ ਨੂੰ ਉਹਦੀ ਜਿਹੜੀ ਦੁਕਾਨ ਹੈ, ਉਹਦੇ ਤੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਦੋ ਬੰਦੇ ਮੋਟਰਸਾਈਕਲ ਤੇ ਆਏ ਸੀਗੇ। ਉਸ ਤੋਂ ਬਾਅਦ ਪਰਚਾ ਦਰਜ ਹੋਇਆ ਐਂਡ ਅਸੀਂ ਟੀਮਸ ਬਣਾਈਆਂ ਇਹਦੇ ਵਿੱਚ, they were led by S P D Batala. ਉਸ ਤੋਂ ਬਾਅਦ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ, ਹਿਊਮਨ ਇੰਟ ਔਰ ਬਾਕੀ ਜਿਹੜੀ ਟੈਕਨੀਕਲ ਇਨਪੁਟਸ ਨੂੰ ਗੈਦਰ ਕਰਦੇ ਹੋਏ, ਇਹਦੇ ਵਿੱਚ ਮੁਕੱਦਮੇ ਨੂੰ ਟਰੇਸ ਕਰਕੇ ਇਹਦੇ ਵਿੱਚ ਚਾਰ ਬੰਦੇ ਟੁਡੇ ਦੇ ਵਰ ਅਰੈਸਟਡ। ਉਸ ਤੋਂ ਬਾਅਦ ਫਿਰ ਅ, ਜਿਹੜੇ ਦੋ ਬੰਦੇ ਜਿਨ੍ਹਾਂ ਨੂੰ ਵੈਪਨਸ ਦੇ ਬਾਰੇ ਪਤਾ ਸੀਗਾ, ਜਿਨ੍ਹਾਂ ਦੇ ਰਾਹੀਂ ਸ਼ੂਟਿੰਗ ਹੋਈ ਸੀਗੀ, ਤਾਂ ਰਿਕਵਰੀ ਕਰਨ ਲਈ ਉਹਨਾਂ ਨੂੰ ਇਸ ਸਪੌਟ ਤੇ ਲੈ ਕੇ ਆਏ ਸੀਗੇ। ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਫਲਾਨੀ ਜਗ੍ਹਾ ਅਸੀਂ ਲੁਕਾਏ ਹੈਗੇ ਨੇ। ਤਾਂ ਫਿਰ ਇੱਥੇ they took the possession of the weapons and police ਨੂੰ ਹੈਂਡ ਓਵਰ ਕਰਨ ਤੇ ਬਜਾਏ ਉਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕਰਤਾ ਐਂਡ ਫਿਰ there was retaliatory fire. ਉਹਦੇ ਵਿੱਚ ਜਿਹੜੇ ਦੋ ਬੰਦੇ ਸੀਗੇ, they sustained injuries, they are in civil hospital now.
ਜੀ ਸਰ, ਹੁਣ ਸਰ ਕਿੰਨੇ ਬੰਦੇ ਫੱਟੜ ਹੋਏ ਨੇ ਤੇ ਪੁਲਿਸ ਨੇ ਕਿੰਨੇ ਕੁ ਪਿਸਟਲ ਰਾਉਂਡ ਫਾਇਰਿੰਗ ਕੀਤੀ?
ਇਹਦੇ ਵਿੱਚ ਅ, ਦੋ ਬੰਦੇ ਅ, ਅਸੀਂ ਲੈ ਕੇ ਆਏ ਸੀਗੇ ਐਂਡ ਉਹਨਾਂ ਵੱਲੋਂ ਚਾਰ ਜਿਹੜੇ ਰਾਉਂਡਸ ਫਾਇਰ ਕੀਤੇ ਗਏ। ਪੁਲਿਸ ਵੱਲੋਂ ਵੀ ਪ੍ਰੀਲਿਮਿਨਰੀ ਤੌਰ ਤੇ ਜ- ਜਿੰਨੀ ਅ, ਮੈਨੂੰ ਇਨਫੋਰਮੇਸ਼ਨ ਮਿਲੀ ਹੈ, ਪੁਲਿਸ ਵੱਲੋਂ ਵੀ ਚਾਰ ਰਾਉਂਡਸ ਫਾਇਰ ਹੋਏ ਨੇ।
ਜੀ ਸਰ, ਇਹ ਸਾਨੂੰ ਐਸਐਸਪੀ ਬਟਾਲਾ ਜਿਹਨਾਂ ਦਾ ਕਹਿਣਾ ਜੀ, ਜਿਹੜੇ ਇੱਥੇ ਚਾਰ ਗੰ ਲੈਂਦੇ ਸੀ, ਉਹਨਾਂ ਵਿੱਚੋਂ ਜਿਹੜੀ ਫਾਇਰਿੰਗ ਹੋਈ, ਫਾਇਰਿੰਗ ਦਾ ਦੋਵਾਂ ਦੇ ਬੰਦੇ ਇੰਜਰ ਹੋਏ ਔਰ ਪੁਲਿਸ ਦੇ ਦੋ ਲੋਕ ਫੱਟੜ ਹੋਏ ਨੇ। Punjab Tak ਲਈ ਡੇਰਾ ਬਾਬਾ ਨਾਨਕ ਦੇ ਪਿੰਡ ਰਤਾ ਤੋਂ ਬਿਸ਼ੰਬਰ ਬਿੱਟੂ।